KJ Hospital Dhariwal ਦੇ ਦਸ ਸਾਲ ਕੰਪਲੀਟ ਹੋਣ ਤੇ ਅੱਜ KJ Hospital Dhariwal ਵਿਖੇ ਡਾਕਟਰ ਕਮਲਜੀਤ ਸਿੰਘ ਕੇਜੇ ਵੱਲੋਂ ਇੱਕ ਸਾਦਾ ਸਮਾਗਮ ਕਰਵਾਇਆ ਗਿਆ। ਇਸ ਦੌਰਾਨ ਹਸਪਤਾਲ ਦੇ ਸਮੂਹ ਸਟਾਫ ਕਰਮਚਾਰੀਆਂ ਦੇ ਨਾਲ ਮਿਲ ਕੇ ਡਾਕਟਰ ਕਮਲਜੀਤ ਸਿੰਘ ਕੇਜੇ ਨੇ ਇਹ ਖੁਸ਼ੀ ਸਾਂਝੀ ਕੀਤੀ। ਇਸ ਮੌਕੇ ਤੇ ਗੱਲਬਾਤ ਦੌਰਾਨ ਡਾਕਟਰ ਕਮਲਜੀਤ ਸਿੰਘ ਕੇਜੇ ਨੇ ਕਿਹਾ ਕਿ ਉਹਨਾਂ ਦੇ ਹਸਪੀਟਲ ਔਰ ਸਟਾਫ ਵੱਲੋਂ ਲਗਾਤਾਰ ਚੌਵੀ ਘੰਟੇ ਲੋਕਾਂ ਨੂੰ ਬਿਹਤਰ ਸਿਹਤ ਸਿਹਤ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਆਧੁਨਿਕ ਕਿਸਮ ਦੇ ਜਿੰਨੇ ਵੀ ਵੱਖ-ਵੱਖ ਤਰ੍ਹਾਂ ਦੀਆਂ ਨਵੀਆਂ ਟੈਕਨੀਕਸ ਆਈਆਂ ਨੇ, ਉਹਨਾਂ ਦੇ ਮਾਹਿਰ ਡਾਕਟਰ ਚੌਵੀ ਘੰਟੇ KJ Hospital ਦੇ ਵਿੱਚ ਉਪਲਬਧ ਹਨ। ਸੋ ਤੁਸੀਂ ਜੁੜ ਚੁੱਕੇ ਹੋ Express news net ਦੇ ਨਾਲ, ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਿਤ। ਗੱਲਬਾਤ ਦਾ ਸਿਲਸਿਲਾ ਲਗਾਤਾਰ ਵੱਖ-ਵੱਖ ਨਾਮੀ ਸ਼ਖਸੀਅਤਾਂ ਨਾਲ ਸਾਡਾ ਜਾਰੀ ਆ। ਅੱਜ ਦੀ ਗੱਲਬਾਤ ਅਸੀਂ ਕਰਨ ਜਾ ਰਹੇ ਹਾਂ ਪ੍ਰਸਿੱਧ ਡਾਕਟਰ ਤੇ ਸਮਾਜ ਸੇਵੀ, ਜਿਨ੍ਹਾਂ ਨੂੰ ਵਾਤਾਵਰਣ ਦੇ ਨਾਲ ਬੇਹੱਦ ਪ੍ਰੇਮ ਆ, ਡਾਕਟਰ ਕਮਲਜੀਤ ਸਿੰਘ KJ Hospital Dhariwal ਔਰ ਜੁਗਿਆਲ ਦੇ ਨਾਮਵਰ ਡਾਕਟਰ ਨੇ ਪੰਜਾਬ ਦੇ। ਔਰ ਗੱਲਬਾਤ ਕਰਨ ਦਾ ਅੱਜ ਇੱਕ ਸਪੈਸ਼ਲ ਡੇ ਆ। ਅੱਜ ਦਸ ਸਾਲ ਕੰਪਲੀਟ ਹੋ ਚੁੱਕੇ ਨੇ ਸ਼ਹਿਰ ਧਾਰੀਵਾਲ ਦੇ ਵਿੱਚ KJ Hospital ਨੂੰ ਚੱਲ ਰਿਹਾ। ਦੋ ਹਜ਼ਾਰ ਚੌਦਾਂ ਦੇ ਵਿੱਚ ਇਸ ਦੀ ਸ਼ੁਰੂਆਤ ਹੁੰਦੀ ਆ। ਅ, ਹਾਂਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜੀ Express news net ਦੀ ਟੀਮ ਵੱਲੋਂ ਬਹੁਤ-ਬਹੁਤ ਮੁਬਾਰਕਾਂ, ਤੁਸੀਂ ਦਸ ਸਾਲ ਕੰਪਲੀਟ ਕੀਤੇ ਆ। ਸਰ, ਦੱਸੋ ਕਿ ਆਮ ਲੋਕ ਜਿਹੜੇ ਆ, ਅ, ਚਾਹੇ ਉਹ ਕੋਈ ਕਾਰੋਬਾਰੀ ਆ ਜਾਂ ਡਾਕਟਰ ਨੇ, ਹਰ ਇੱਕ ਦੀ ਦੌੜ ਜਿਹੜੀ ਆ ਵੱਡੇ ਸ਼ਹਿਰਾਂ ਵੱਲ ਨੂੰ ਹੁੰਦੀ ਆ। ਦਸ ਸਾਲ ਪਹਿਲਾਂ ਕਿੱਦਾਂ ਆਈਡੀਆ ਆਇਆ ਕਿ ਧਾਰੀਵਾਲ ਵਰਗੇ ਛੋਟੇ ਸ਼ਹਿਰ ਦੇ ਵਿੱਚ ਇੰਨਾ ਵੱਡਾ ਅ, ਸੁਵਿਧਾਵਾਂ ਦੇ ਨਾਲ ਲੈਸ ਹਸਪੀਟਲ ਬਣਾਉਣ ਦਾ ਵਿਚਾਰ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਅ, ਬਿਲਕੁਲ ਠੀਕ ਹੈਗਾ ਕਿ ਅ, ਆਮ ਜਿਹੜੇ ਹੁਣ ਲੋਕ ਨੇ ਉਹ ਅ, ਪਿੰਡਾਂ 'ਚੋਂ ਜਾਂ ਛੋਟੇ ਸ਼ਹਿਰਾਂ 'ਚੋਂ ਵੱਡੇ ਸ਼ਹਿਰਾਂ 'ਚ ਜਾ ਰਹੇ ਨੇ।
ਜੀ।
ਔਰ ਅ, ਮੇਰਾ ਇਸ ਤਰ੍ਹਾਂ ਸੀਗਾ ਕਿ ਮੈਂ ਅ, ਪੇਂਡੂ ਬੈਕਗ੍ਰਾਉਂਡ ਤੋਂ, ਮੈਂ ਇੱਕ ਪਿੰਡ ਦੇ ਵਿੱਚ ਪੈਦਾ ਹੋਇਆ।
ਜੀ।
ਅ, ਇੱਕ ਸਧਾਰਨ ਪਰਿਵਾਰ 'ਚ, ਕਿਸਾਨੀ ਫੌਜੀ ਪਰਿਵਾਰ 'ਚ ਪੈਦਾ ਹੋ ਕੇ ਤੇ ਮੈਨੂੰ ਪਤਾ ਵੀ ਪਿੰਡ ਦੇ ਲੋਕਾਂ ਦੀਆਂ ਕੀ ਸਮੱਸਿਆਵਾਂ ਨੇ, ਛੋਟੇ ਕਸਬਿਆਂ ਦੀਆਂ ਕੀ ਸਮੱਸਿਆਵਾਂ ਨੇ।
ਹੂੰ ਹੂੰ ਜੀ ਜੀ।
ਤੇ ਸ਼ੁਰੂ ਦੇ ਵਿੱਚ ਮੇਰਾ ਇਹ ਧਿਆਨ ਰਿਹਾ ਕਿ ਜੇ ਮੈਂ ਡਾਕਟਰ ਬਣਿਆ ਤੇ ਮੈਂ ਆਪਣੇ ਇਲਾਕੇ ਦੀ ਸੇਵਾ ਕਰਾਂ, ਮੈਂ ਆਪਣੇ ਪੰਜਾਬ ਦੀ ਸੇਵਾ ਕਰਾਂ, ਪਿੰਡਾਂ ਦੀ ਸੇਵਾ ਕਰਾਂ, ਕਿਉਂਕਿ ਜਿਹੜਾ ਸਾਡਾ ਭਾਰਤ ਦੇਸ਼ ਹੈਗਾ ਪਿੰਡਾਂ ਦਾ ਦੇਸ਼ ਹੈਗਾ।
ਹੂੰ ਹੂੰ ਜੀ।
ਲੋਕੀ ਜਿਹੜੇ ਨੇ ਉਹ ਪਿੰਡਾਂ ਦੇ ਵਿੱਚ ਰਹਿੰਦੇ ਨੇ।
ਹੂੰ ਹੂੰ
ਸੋ ਮੈਂ ਨੌਸ਼ਹਿਰਾ ਮੱਝਾ ਸਿੰਘ ਲੰਬਾ ਸਮਾਂ ਮੈਂ ਅ, ਆਪਣੀ ਸਰਵਿਸ ਕੀਤੀ ਹੈ ਸਰਕਾਰੀ ਡਾਕਟਰ ਦੇ ਤੌਰ ਤੇ, ਸਰਜਨ ਦੇ ਤੌਰ ਤੇ।
ਜੀ
ਨੌਸ਼ਹਿਰਾ ਮੱਝਾ ਸਿੰਘ ਦੇ ਨਾਲ ਨਾਲ ਕਾਹਨੂੰਵਾਨ, ਅ, ਕਲਾਨੌਰ ਮੇਰੀ ਪੋਸਟਿੰਗ ਰਹੀ ਹੈ, ਕਾਦੀਆਂ ਮੇਰੀ ਡਿਊਟੀ ਲੱਗਦੀ ਰਹੀ ਹੈ।
ਜੀ। ਜੀ।
ਸੋ ਮੈਨੂੰ ਅੱਛਾ ਲੱਗਾ, ਲੋਕਾਂ ਨੇ ਬਹੁਤ ਪਿਆਰ ਦਿੱਤਾ। ਸੋ ਮੈਂ ਆਪਣਾ ਜਿਹੜਾ ਮੇਰੇ ਪਰਿਵਾਰ ਨੇ ਇਹੀ ਡਿਸਾਈਡ ਕੀਤਾ ਕਿ ਹਸਪਤਾਲ ਜਿਹੜਾ ਹੈਗਾ ਇਹ ਧਾਰੀਵਾਲ ਦੇ ਵਿੱਚ ਹੀ ਸ਼ੁਰੂ ਕਰ ਦਈਏ, ਇੱਥੋਂ ਦੇ ਲੋਕਾਂ ਦੀ ਜਿਹੜੀ ਸੇਵਾ ਕਰੀਏ।
ਜੀ। ਅ, ਸਰ, ਜਦੋਂ ਕਰੋਨਾ ਕਾਲ ਆਇਆ ਸੀਗਾ, ਬੜਾ ਔਖਾ ਸਮਾਂ ਸੀਗਾ ਲੋਕਾਂ ਦੇ ਲਈ ਵੀ ਔਰ ਡਾਕਟਰੀ ਪੇਸ਼ੇ ਦੇ ਨਾਲ ਜੁੜੇ ਹੋਏ ਲੋਕਾਂ ਦੇ ਲਈ। ਤਕਰੀਬਨ ਹਸਪੀਟਲਾਂ ਨੇ ਦਰਵਾਜ਼ੇ ਬੰਦ ਕਰ ਦਿੱਤੇ ਸੀਗੇ ਲੋਕਾਂ ਦੇ ਲਈ। ਲੇਕਿਨ ਮੈਂ ਖੁਦ, ਕਿਉਂਕਿ ਮੇਰਾ ਵੀ ਸ਼ਹਿਰ ਧਾਰੀਵਾਲ ਆ, ਮੈਂ ਖੁਦ ਬੜੇ ਪੇਸ਼ੈਂਟ ਇੱਥੇ ਤੁਹਾਡੇ ਕੋਲ ਭੇਜੇ ਸੀਗੇ ਉਸ ਦੌਰਾਨ।
ਸਰ, ਥੋੜਾ ਉਸ ਬਾਰੇ ਦੱਸੋ, ਉਦੋਂ KJ Hospital ਨੇ ਜਿਹੜਾ ਕੰਮ ਕਰਤਾ ਵਾ, ਲੋਕ ਅ, ਲੋਕਾਂ ਦੇ ਦਿਲੋਂ ਦਿਮਾਗ ਦੇ ਵਿੱਚ KJ Hospital enter ਕਰ ਗਿਆ ਸੀ ਵੀ ਇਹ ਬੜਾ ਵੱਡਾ ਉਪਰਾਲਾ ਵਾ। ਅ, ਸਰ, ਕਿੱਦਾਂ ਤੁਹਾਨੂੰ ਉਦੋਂ ਕੋਈ ਡਰ ਨਹੀਂ ਲੱਗਾ ਜਾਂ ਕਿੱਦਾਂ ਤੁਸੀਂ ਬਹੁਤ ਮਦਦ ਲੋਕਾਂ ਦੀ ਸਰ ਕੀਤੀ ਸੀ?
ਬਿਲਕੁਲ ਠੀਕ ਹੈ, ਜਦੋਂ ਕਰੋਨਾ ਕਾਲ ਵੀਹ ਸੌ ਵੀਹ ਦੇ ਵਿੱਚ ਆਇਆ ਤੋ ਕਰੋਨਾ ਇਸ ਤਰ੍ਹਾਂ ਦਾ ਖਤਰਨਾਕ ਵਾਇਰਸ ਸੀਗਾ ਕਿ ਜਿਹਨੇ ਪੂਰੇ ਵਰਲਡ ਦੇ ਵਿੱਚ ਫੈਲ ਗਿਆ, ਪੈਂਡੈਮਿਕ ਹੋ ਗਿਆ।
ਜੀ ਜੀ ਹੂੰ
ਸਾਰੇ ਕੰਟਰੀਜ਼ ਜਿਹੜੇ ਉਹ ਸਟੈਂਡ ਸਟਿਲ ਹੋ ਗਏ, ਜਹਾਜ਼ ਥੱਲੇ ਜ਼ਮੀਨ ਤੇ ਆ ਗਏ, ਟ੍ਰੇਨਾਂ ਰੁਕ ਗਈਆਂ, ਬੱਸਾਂ ਰੁਕ ਗਈਆਂ, ਸਾਰੇ ਕਾਰੋਬਾਰ ਰੁਕ ਗਏ।
ਜੀ।
ਲੋਕੀ ਆਪਣੀ ਜਾਨਾਂ ਨੂੰ ਬਚਾਉਣ ਵਾਸਤੇ ਅ, ਅ, ਕਰ ਰਹੇ ਸੀ ਕੋਸ਼ਿਸ਼।
ਜੀ।
ਸੋ ਉਸ ਸਮੇਂ ਅ, ਬਹੁਤ ਸਾਰੇ ਸਾਡੇ ਡਾਕਟਰਸ ਜਿਹੜੇ ਸੀਗੇ, ਉਹਨਾਂ ਨੇ ਆਪਣੀ ਸੇਵਾਵਾਂ ਜਾਰੀ ਵੀ ਰੱਖੀਆਂ ਔਰ ਬਹੁਤਿਆਂ ਨੇ ਬੰਦ ਵੀ ਕਰਤੀਆਂ ਡਰ ਦੇ ਕਰਕੇ, ਕਿਉਂਕਿ ਸਰਕਾਰ ਦੀ ਤਰਫੋਂ ਵੀ ਬੜੀਆਂ ਹੋਰ ਤਰ੍ਹਾਂ ਦੀਆਂ ਇੰਸਟਰਕਸ਼ਨਸ ਆਉਂਦੀਆਂ ਸੀਗੀਆਂ।
ਹੂੰ ਹੂੰ ਜੀ। ਹਾਂਜੀ ਸਰ।
ਪਰ ਫਿਰ ਵੀ ਮੈਂ ਕਿਹਾ ਵੀ ਜੇ ਜਦੋਂ ਲੜਾਈ ਲੱਗਦੀ ਹੈ ਤੇ ਫੌਜੀ ਜਦੋਂ ਫਰੰਟ ਤੇ ਜਾਂਦਾ, ਇਸੇ ਤਰ੍ਹਾਂ ਹੀ ਹੁਣ ਡਾਕਟਰਾਂ ਦੀ ਗੱਲ ਹੈਗੀ ਕਿ ਜੇ ਪੈਂਡੈਮਿਕ ਹੈ ਤੇ ਸਾਡੇ ਲਈ ਲੜਾਈ ਹੈ, ਅਸੀਂ ਉਸ ਵਾਇਰਸ ਦੇ ਨਾਲ ਲੜਾਈ ਕਰਨੀ ਹੈ।
ਜੀ। ਹਾਂ ਬਿਲਕੁਲ। ਜੀ ਜੀ।
ਤੇ ਡਾਕਟਰਾਂ ਨੇ ਆਪਣੇ ਪੈਰਾਮੈਡੀਕਲ ਸਟਾਫ ਨੇ ਹਸਪਤਾਲ ਦੇ ਸਟਾਫ ਨੂੰ ਲੈ ਕੇ ਉਸ ਮੋਰਚੇ ਤੇ ਅਸੀਂ ਕੰਮ ਕਰਨਾ ਹੈਗਾ।
ਜੀ। ਹੂੰ ਹੂੰ
ਤੇ ਅਸੀਂ ਇਹ ਡਿਸਾਈਡ ਕੀਤਾ ਵੀ ਅਸੀਂ ਬਿਲਕੁਲ ਇੱਕ ਦਿਨ ਵੀ ਆਪਣਾ ਹਸਪਤਾਲ ਜਿਹੜਾ ਬੰਦ ਨਹੀਂ ਕਰਾਂਗੇ।
ਜੀ।
ਔਰ ਸਾਡੀਆਂ ਸਰਵਿਸਿਜ਼ ਜਿਹੜੀਆਂ ਸੀ ਚੌਵੀ ਘੰਟੇ ਜਿਹੜੀਆਂ ਸੀਗੀਆਂ, ਅ, ਅਸੀਂ ਸੇਵਾਵਾਂ ਦਿੰਦੇ ਰਹੇ।
ਜੀ। ਹੂੰ ਹੂੰ।
ਦੂਰੋਂ ਦੂਰੋਂ ਲੋਕ, ਜਿੱਥੇ ਕਿਸੇ ਨੂੰ ਕੋਈ ਓਪੀਡੀ ਵੀ ਨਹੀਂ ਕੋਈ ਦੇਖਦਾ ਸੀਗਾ, ਇੰਡੋਰ ਦਾਖਲੇ ਦੀ ਤਾਂ ਗੱਲ ਦੂਰ ਤੇ, ਓਪੀਡੀ 'ਚ ਵੀ ਕੋਈ ਨਹੀਂ ਦੇਖਦਾ ਸੀਗਾ, ਅਸੀਂ ਆਪਣੇ ਸਾਰਿਆਂ ਨੂੰ welcome ਕੀਤਾ, ਉਹਨਾਂ ਦਾ ਇਲਾਜ ਕੀਤਾ।
ਜੀ। ਹੂੰ ਹੂੰ। ਜੀ।
ਔਰ ਵਾਹਿਗੁਰੂ ਦੀ ਕਿਰਪਾ ਰਹੀ ਕਿ ਬਹੁਤ ਸਾਰੇ ਮਰੀਜ਼ ਜਿਹੜੇ ਨੇ ਉਹ ਠੀਕ ਹੋ ਕੇ ਵੀ ਗਏ।
ਜੀ।
ਔਰ ਅ, ਦੇਖੋ, ਵਾਹਿਗੁਰੂ ਦੀ ਮ- ਮਦਦ, ਕੁਦਰਤ ਦਾ ਭਾਣਾ ਕਿ ਸਾਡਾ ਇੱਕ ਵੀ ਸਟਾਫ ਮੈਂਬਰ ਕਰੋਨਾ ਪੋਜ਼ਿਟਿਵ ਨਹੀਂ ਆਇਆ।
ਨਹੀਂ ਆਇਆ।
ਜਦੋਂ ਕਿ ਇੰਨੇ ਪੇਸ਼ੈਂਟ ਜਿਹੜੇ ਇੱਥੇ ਆ ਜਾਂਦੇ ਸੀ ਤੇ ਇੱਕ ਵੀ ਪੇਸ਼ੈਂਟ ਜਿਹੜਾ ਸਾਡਾ ਜਿਹੜਾ ਸਟਾਫ ਮੈਂਬਰ ਹੈ ਕਰੋਨਾ ਪੋਜ਼ਿਟਿਵ ਨਹੀਂ ਆਇਆ।
ਜੀ। ਹੂੰ ਹੂੰ।
ਬੜੀ ਖੁਸ਼ੀ ਦੀ ਗੱਲ ਹੈ।
ਜੀ।
ਜੇ ਅਸੀਂ ਹਿੰਮਤ ਕੀਤੀ ਤੇ ਵਾਹਿਗੁਰੂ ਨੇ ਵੀ ਪੂਰਾ ਸਾਡਾ ਸਿਰ ਤੇ ਸਾਥ ਰੱਖਿਆ, ਸਾਡੇ ਤੇ ਆਸ਼ੀਰਵਾਦ ਰੱਖਿਆ।
ਜੀ। ਅਹ ਡਾਕਟਰ ਸਾਹਿਬ, ਕਿ ਥੋੜਾ ਜਿਹਾ ਹਸਪੀਟਲ ਦੇ ਇੰਟਰਨਲ ਬਾਰੇ ਦੱਸ ਦਿਓ ਲੋਕਾਂ ਨੂੰ ਕਿ ਕਿਹੜੀ ਕਿਹੜੀ ਨਵੀਆਂ ਸੁਵਿਧਾਵਾਂ ਦੀ ਵੀ ਸ਼ੁਰੂਆਤ KJ Hospital ਦੇ ਵਿੱਚ ਹੁਣ ਤੁਸੀਂ ਪਿਛਲੇ ਸਮੇਂ ਦੇ ਵਿੱਚ ਕਰ ਦਿੱਤੀ ਹੈ।
ਦੇਖੋ, ਮੈਂ ਅ, ਖੁਦ ਜਨਰਲ ਸਰਜਨ ਹਾਂ, ਮੈਂ ਦੂਰਬੀਨ ਦੇ ਨਾਲ ਆਪਰੇਸ਼ਨ ਕਰਦਾ ਔਰ ਮੈਂ ਕਰੀਬ ਕਰੀਬ ਤੀਹ ਸਾਲਾਂ ਤੋਂ ਅ, ਮੇਰਾ ਤਜਰਬਾ।
ਜੀ। ਜੀ। ਜੀ।
ਇਸ ਤਰ੍ਹਾਂ ਸਾਡੇ ਕੋਲ ਮੈਡੀਕਲ ਸਪੈਸ਼ਲਿਸਟ ਨੇ, ਹੱਡੀਆਂ ਵਾਲੇ ਡਾਕਟਰ ਜਿਹੜੇ ਨੇ ਉਹ ਆਉਂਦੇ ਨੇ, ਲੇਡੀ ਡਾਕਟਰ ਹੈ, ਅ, ਜਿਹੜੇ ਈਐਨਟੀ ਵਾਲੇ ਡਾਕਟਰ ਨੇ ਉਹ ਵੀ ਆਉਂਦੇ ਨੇ।
ਹੂੰ ਹੂੰ। ਹੂੰ ਹੂੰ।
ਔਰ ਹਸਪਤਾਲ ਦੇ ਵਿੱਚ ਵੱਡੀ ਗੱਲ ਇਹ ਆ ਵੀ ਚੌਵੀ ਘੰਟੇ ਐਮਰਜੈਂਸੀ ਸੇਵਾਵਾਂ ਨੇ, ਚੌਵੀ ਘੰਟੇ ਡਾਕਟਰ ਤੁਹਾਨੂੰ ਮਿਲੇਗਾ।
ਜੀ।
ਸਟਾਫ ਤੇ ਹੁੰਦਾ ਹੀ ਹੁੰਦਾ, ਡਾਕਟਰ ਚੌਵੀ ਘੰਟੇ ਮਿਲਦਾ ਹੈਗਾ।
ਜੀ ਜੀ।
ਫਿਰ ਹਸਪਤਾਲ ਦੇ ਵਿੱਚ ਹਰ ਤਰ੍ਹਾਂ ਦੇ ਆਪਰੇਸ਼ਨ, ਚਾਹੇ ਉਹ ਗੁਰਦਿਆਂ ਦੇ ਨੇ, ਚਾਹੇ ਉਹ ਪਿੱਤੇ ਦੇ ਨੇ, ਬੱਚੇਦਾਨੀਆਂ ਦੇ ਨੇ, ਆਂਡੇਦਾਨੀਆਂ ਦੇ ਨੇ, ਹਰਨੀਆਂ, ਅਪੈਂਡਿਕਸ, ਇਹ ਹਰ ਤਰ੍ਹਾਂ ਦਾ ਆਪਰੇਸ਼ਨ ਜਿਹੜਾ ਹੁੰਦਾ।
ਜੀ।
ਅ, ਔਰ ਬੱਚਿਆਂ ਦੇ ਜਨਮ ਹੁੰਦੇ ਨੇ, ਚਾਹੇ ਉਹ ਨਾਰਮਲ ਡਿਲੀਵਰੀ ਨਾਲ ਹੋਏ ਜਾਂ ਸਿਜ਼ੇਰੀਅਨ ਸੈਕਸ਼ਨ ਦੇ ਨਾਲ ਹੋਏ।
ਜੀ।
ਔਰ ਹੱਡੀਆਂ ਦੇ ਵੀ ਹਰ ਤਰ੍ਹਾਂ ਦੇ ਜਿਹੜੇ ਇਲਾਜ ਅਸੀਂ ਕਰਦੇ ਹਾਂ, ਜੋੜਾਂ ਦੇ, ਟੁੱਟੀਆਂ ਹੱਡੀਆਂ ਨੂੰ ਨਵੀਆਂ ਟੈਕਨੀਕਸ ਨਾਲ ਜੋੜਦੇ ਹਾਂ।
ਹੂੰ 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 ਜੀ।
ਸਾਡੇ ਕੋਲ ਇੱਕ ਸੀ ਆਰਮ ਮਸ਼ੀਨ ਹੈਗੀ, ਉਹ ਮਸ਼ੀਨ ਦੇ ਨਾਲ ਅ, ਅਸੀਂ ਜਿਹੜਾ ਬਿਨਾਂ ਚੀ- ਚੀਰੇ ਤੋਂ, ਛੋਟੇ ਜਿਹੇ ਮਤਲਬ ਅ, ਚੀਰੇ ਤੋਂ ਹੀ ਅਸੀਂ ਹੱਡੀ ਜੋੜ ਜੋੜ ਦਿੰਦੇ ਹਾਂ ਔਰ ਮਰੀਜ਼ ਛੇਤੀ ਹੀ ਆਪਣੇ ਘਰ ਚਲਾ ਜਾਂਦਾ, ਉਹਨੂੰ ਛੇਤੀ ਆਰਾਮ ਮਿਲਣਾ ਸ਼ੁਰੂ ਹੋ ਜਾਂਦਾ ਹੈਗਾ।
ਜੀ ਜੀ। ਸਰ, ਅ, ਤੁਸੀਂ ਲੰਬੇ ਸਮੇਂ ਤੋਂ ਜਿੱਥੇ ਡਾਕਟਰੀ ਪੇਸ਼ੇ ਦੇ ਰਾਹੀਂ ਸਮਾਜ ਸੇਵਾ ਕਰ ਰਹੇ ਜੇ, ਵਾਤਾਵਰਨ ਨੂੰ ਹਰਿਆ ਭਰਿਆ ਸਾਫ਼ ਸੁਥਰਾ ਰੱਖਣ ਦੇ ਲਈ ਵੀ ਤੁਹਾਡੇ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਆ। ਲੋਕਾਂ ਦੀ ਇੱਕ ਮੰਗ ਆਈ ਹੈ ਵੀ ਡਾਕਟਰ ਸਾਹਿਬ, ਮਤਲਬ ਇਹ ਪਬਲਿਕ ਦਾ ਸਵਾਲ ਆ ਤੁਹਾਡੇ ਲਈ ਕਿ ਨਸ਼ਾ ਵੀ ਜਿਹੜਾ ਵਾ ਇੱਕ ਕਾਫੀ ਵੱਡੀ ਸਮੱਸਿਆ ਬਣਿਆ ਹੋਇਆ ਵਾ, ਤਾਂ ਲੋਕ ਚਾਹੁੰਦੇ ਆ ਵੀ ਡਾਕਟਰ ਕਮਲਜੀਤ ਸਿੰਘ ਕੇਜੇ ਅੱਗੇ ਆਉਣ ਤੇ ਅ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਵੀ ਜਿਹੜਾ ਵਾ ਉਹ ਪ੍ਰੇਰਿਤ ਕਰਨ। ਕੀ ਸਰ, ਅ, ਲੋਕ ਆਸ ਕਰਨ ਕਿ KJ Hospital ਔਰ ਤੁਹਾਡੀ ਜਿਹੜੀ ਅ, ਸਮਾਜਿਕ ਸੰਸਥਾ ਵਾਇਸ ਆਫ ਧਾਰੀਵਾਲ ਵਾ, ਉਹਦੇ ਵੱਲੋਂ ਅਗਲੇ ਦਿਨਾਂ ਦੇ ਵਿੱਚ ਅ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਅ, ਜਾਂ ਉਹਨਾਂ ਨੂੰ ਉਸ ਦਲਦਲ ਚੋਂ ਬਾਹਰ ਕੱਢਣ ਦੇ ਲਈ ਵੀ ਕੋਈ ਉਪਰਾਲੇ ਕੀਤੇ ਜਾਣਗੇ ਜੀ?
ਬਿਲਕੁਲ ਬਿਲਕੁਲ ਜੀ, ਅਸੀਂ ਸਾਡੀ ਵਾਇਸ ਆਫ ਧਾਰੀਵਾਲ ਸੰਸਥਾ ਔਰ KJ Hospital ਮਿਲ ਕੇ ਅਸੀਂ ਅੱਗੇ ਵੀ ਜਿਹੜੇ ਸੈਮੀਨਾਰ ਜਿਹੜੇ ਹੈਗੇ ਨਸ਼ੇ ਦੇ ਅ, ਵਿਰੁੱਧ ਲਗਾਉਂਦੇ ਰਹੇ ਹਾਂ ਔਰ ਸਮੇਂ-ਸਮੇਂ ਸਿਰ ਅਸੀਂ ਕਰਦੇ ਰਹਿੰਦੇ ਹਾਂ।
ਜੀ। ਜੀ। ਹਾਂ ਹਾਂ
ਪਰ ਹੁਣ ਸਾਡੇ ਪੰਜਾਬ ਸਰਕਾਰ ਵੱਲੋਂ ਔਰ ਐਸਐਸਪੀ ਗੁਰਦਾਸਪੁਰ ਵੱਲੋਂ ਵੱਡੇ ਪੱਧਰ ਤੇ ਜਿਹੜਾ ਹੈਗਾ ਨਸ਼ੇ ਅ, ਰੋਕਣ ਲਈ ਜਿਹੜੇ ਹੈਗੇ ਵੱਖ-ਵੱਖ ਸੈਮੀਨਾਰ ਪ੍ਰੋਗਰਾਮ ਕਰਵਾਏ ਜਾ ਰਹੇ ਨੇ।
ਹਾਂ ਜੀ।
ਅਸੀਂ ਵੀ ਉਹਦਾ ਪਾਰਟ ਹੈਗੇ ਆ ਔਰ ਜਿੱਥੇ ਕਿਤੇ ਵੀ ਅ, ਅ, ਸਾਨੂੰ ਸਮਾਂ ਲੱਗਦਾ, ਅਸੀਂ ਜਾ ਕੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਨਸ਼ਿਆਂ ਦੇ ਪ੍ਰਤੀ ਜਾਗਰੂਕ ਕਰਾਂਗੇ, ਨਸ਼ਿਆਂ ਤੋਂ ਦੂਰ ਰਹਿਣ ਲਈ ਉਹਨਾਂ ਨੂੰ ਸਮਝਾਵਾਂਗੇ।
ਹੂੰ ਹੂੰ ਜੀ।
ਦੇਖੋ, ਦੇ ਜਿਹੜਾ ਸਾਡਾ ਨੌਜਵਾਨ ਹੈ, ਜਿਹੜੇ ਸਾਡੇ ਬੱਚੇ ਨੇ, ਇਹ ਸਾਡੇ ਦੇਸ਼ ਦਾ ਆਉਣ ਵਾਲਾ ਭਵਿੱਖ ਹੈ।
ਜੀ। ਜੀ।
ਇਹਨਾਂ ਨੇ ਡਾਕਟਰ, ਇੰਜੀਨੀਅਰ, ਟੀਚਰ, ਫੌਜੀ, ਨੇਤਾ ਇਹਨਾਂ ਨੇ ਬਣਨਾ ਹੈਗਾ।
ਹਾਂ
ਤੇ ਜੇ ਇਹਨਾਂ ਦੀ ਸੋਚ ਚੰਗੀ ਹੋਏਗੀ, ਜੇ ਇਹਨਾਂ ਦੀ ਸਿਹਤ ਚੰਗੀ ਹੋਏਗੀ, ਤਾਂ ਹੀ ਇਹ ਇੱਕ ਅੱਛੇ ਪੰਜਾਬ, ਇੱਕ ਅ, ਨ- ਵਧੀਆ ਭਾਰਤ ਦਾ ਨਿਰਮਾਣ ਕਰ ਸਕਦੇ ਆ।
ਜੀ। ਜੀ।
ਤੇ ਸਾਡੀ ਵੀ ਡਿਊਟੀ ਬਣਦੀ ਹੈ ਕਿ ਅਸੀਂ ਵੀ ਜਾ ਕੇ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੇ, ਉਹਨਾਂ ਪ੍ਰਤੀ ਲੋਕਾਂ ਨੂੰ ਜਾਗਰੂਕ ਕਰੀਏ ਔਰ ਉਹਨਾਂ ਲਈ ਜੋ ਵੀ ਪ੍ਰਬੰਧ ਕੀਤੇ ਜਾ ਸਕਦੇ ਹੋਣ, ਅਸੀਂ ਜ਼ਰੂਰ ਕਰਦਾ ਕਰਦੇ ਹਾਂ ਔਰ ਕਰਦੇ ਵੀ ਰਵਾਂਗੇ।
ਜੀ। ਜੀ। ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਪ੍ਰਸਿੱਧ ਵਾਤਾਵਰਣ ਪ੍ਰੇਮੀ, ਸਮਾਜ ਸੇਵੀ ਔਰ ਇਲਾਕੇ ਦੇ ਨਹੀਂ, ਪੰਜਾਬ ਦੇ ਮੈਂ ਕਹਾਂਗਾ ਨਾਮਵਰ ਡਾਕਟਰ ਡਾਕਟਰ ਕਮਲਜੀਤ ਸਿੰਘ KJ Hospital Dhariwal ਤੋਂ। ਅੱਜ ਦਸ ਸਾਲ ਪੂਰੇ ਹੋ ਚੁੱਕੇ ਆ ਇਸ ਹਸਪਤਾਲ ਨੂੰ ਸ਼ਹਿਰ ਧਾਰੀਵਾਲ ਔਰ ਦੂਰ ਦਰਾਜ਼ ਦੇ ਪਿੰਡਾਂ ਦੇ ਵਿੱਚ ਲੋਕਾਂ ਦੀ ਸੇਵਾ ਕਰਦਿਆਂ ਹੋਇਆਂ। ਔਰ ਮੈਂ Express news net ਦੀ ਟੀਮ ਵੱਲੋਂ ਵੀ ਇਹ ਅ, ਪਰਮਾਤਮਾ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਕਿ ਜਿਹੜਾ KJ Hospital Dhariwal ਵਾ, ਇਸ ਤਰ੍ਹਾਂ ਹੀ ਨਿਰੰਤਰ ਭਵਿੱਖ ਦੇ ਵਿੱਚ ਵੀ ਗਰੀਬ ਜ਼ਰੂਰਤਮੰਦ ਲੋਕਾਂ ਦਾ ਇਲਾਜ ਕਰਕੇ ਇੱਕ ਸਮਾਜ ਸੇਵਾ ਦੇ ਵਿੱਚ ਵੱਡਾ ਨਾਮ ਜਿਹੜਾ ਵਾ ਆਪਣਾ ਉਹ ਹੋਰ ਅੱਗੇ ਨੂੰ ਵਧਾਏ। ਬਾਕੀ ਤਮਾਮ ਖਬਰਾਂ ਲਈ ਤੁਸੀਂ ਜੁੜੇ ਰਹੋ ਆਪਣੇ ਇਸ news channel Express news net ਦੇ ਨਾਲ। ਧੰਨਵਾਦ।